ਸਰਕਾਰਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ, ਜਦ ਕਿ ਇੰਨੇ ਦਿਨ ਹੋ ਗਏ ਨੇ ਮਰਨ ਵਰਤ ਨੂੰ। ਇੱਕ ਇਨਸਾਨ ਦੀ ਜਾਨ ਤੋਂ ਵੱਧ ਕੇ ਕੁਛ ਨਹੀਂ ਹੁੰਦਾ। ਮੈਨੂੰ ਤੇ ਜਿਹੜੀ ਉਹਨਾਂ ਦੀ ਹਾਲਾਤ ਨੇ ਅੰਦਰ, ਉਸ ਨੂੰ ਦੇਖ ਕੇ ਮੈਨੂੰ ਇਹ ਲੱਗ ਰਿਹਾ ਕਿ ਸਰਕਾਰ ਕਿੰਨੇ ਕੋਈ ਬੰਦਾ ਕਿੰਨਾ ਇਨਹਿਊਮਨ ਹੋ ਸਕਦਾ ਹੈ। ਇਨਹਿਊਮਨ ਨਹੀਂ ਹੋਣਾ ਚਾਹੀਦਾ ਜਦੋਂ ਕੋਈ ਇਨਸਾਨ, ਜਦੋਂ ਆਪਣਾ ਅੰਨਦਾਤਾ ਇਸ ਪੋਜੀਸ਼ਨ ਦੇ ਉੱਤੇ ਹੋਵੇ।
ਮੈਂ ਇੱਕ ਪੋਸਟਰ ਤੁਹਾਡੇ ਪਿੱਛੇ ਵੇਖ ਰਿਹਾ ਆ, ਭਾਈ ਸਾਹਿਬ ਪੋਸਟਰ ਲੈ ਕੇ ਖੜੇ ਨੇ, ਚਲੋ ਖਨੌਰੀ, ਵੱਡੇ ਅੱਖਰਾਂ ਦੇ ਵਿੱਚ। ਉੱਥੇ ਐ ਨਹੀਂ ਕਹਿਣਾ ਪੈਂਦਾ ਸੀ ਕਿ ਚਲੋ ਖਨੌਰੀ, ਲੇਕਿਨ ਅੱਜ ਕਹਿਣਾ ਪੈ ਰਿਹਾ ਕਿ ਚਲੋ ਖਨੌਰੀ।
ਮੈਨੂੰ ਇਹ ਲੱਗਦਾ ਹੈ ਕਿ ਘਰੋਂ ਨਿਕਲਣਗੇ, ਬਟ ਉਦੋਂ ਨਿਕਲਣ ਦਾ ਕੀ ਫਾਇਦਾ ਜਦੋਂ ਕੋਈ ਭਾਣਾ ਵਰਤ ਜੇ। ਈਡੀ ਤੋਂ ਤਦ ਡਰ ਲੱਗੇ ਜੇ ਮੇਰੀਆਂ ਬਹੁਤ ਸਾਰੀਆਂ ਮਿੱਲਾਂ ਖੜੀਆਂ ਹੋਣ, ਜੇ ਮੈਂ ਕੋਈ ਬਲੈਕ ਦਾ ਪੈਸਾ ਇਕੱਠਾ ਕੀਤਾ ਹੋਵੇ, ਰਾਈਟ? ਕਿਸਾਨ ਦੀ ਧੀ ਹੈ ਤੇ ਕਿਸਾਨਾਂ ਦੇ ਕੋਲ ਜਿੰਨਾ ਕੁ ਹੁੰਦਾ ਹੈ, ਉਹਨਾਂ ਦੇ ਓਨਾ ਹੀ ਕੁਝ ਮੇਰੇ ਕੋਲ ਹੈ। ਮੈਂ ਤੇ ਸਟ੍ਰੇਟ ਫਾਰਵਰਡ ਮੂੰਹ ਤੇ ਕਹਿੰਦੀ ਹਾਂ ਵੀ ਹਾਂ ਵੀ ਕਿਸਾਨ ਏਕਤਾ, ਮਜ਼ਦੂਰ ਏਕਤਾ ਦਾ ਜਿਹੜਾ ਨਾਅਰਾ ਹੈ, ਮੈਂ ਤੇ ਪਾਕਿਸਤਾਨ ਵੀ ਜਾ ਕੇ ਲਾ ਕੇ ਆਈ ਸੀਗੀ। ਮੈਂ ਤੇ ਹਰ ਕਿਤੇ ਲਾਉਂਦੀ ਹਾਂ, ਮੈਨੂੰ ਥੋੜ੍ਹਾ ਡਰ ਮਾਰਿਆ ਮੋਦੀ ਦਾ।
Khanori border ਦੀਆਂ ਲਗਾਤਾਰ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। 23ਵਾਂ ਦਿਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਹੋ ਗਿਆ ਔਰ ਜਿਸ ਢੰਗ ਦੇ ਨਾਲ ਰਾਜਨੀਤਿਕ ਹਸਤੀਆਂ ਦੀ ਗੱਲ ਕਰੀਏ, ਧਾਰਮਿਕ ਹਸਤੀਆਂ ਦੀ ਗੱਲ ਕਰੀਏ ਜਾਂ ਫਿਰ ਅਸੀਂ ਕਲਾਕਾਰਾਂ ਦੀ ਗੱਲ ਕਰੀਏ, ਉਹਨਾਂ ਦੇ ਇੱਥੇ ਪੁੱਜਣ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ। Sonia Maan ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ, ਸਿੰਘੂ ਬਾਰਡਰ ਦੇ ਉੱਪਰ ਵੀ ਜਦੋਂ ਮੋਰਚੇ ਲੱਗੇ ਸੀ, ਦੂਜੇ ਜਿਹੜੇ ਬਾਰਡਰ ਸੀ, ਟਿਕਰੀ ਬਾਰਡਰ ਜਾਂ ਹੋਰ ਬਾਰਡਰਾਂ ਤੇ, ਉੱਥੇ ਤੁਹਾਡੀ ਮੌਜੂਦਗੀ ਦਰਜ ਕਰਾਈ ਜਾਂਦੀ ਸੀ। ਅੱਜ ਤੁਸੀਂ ਇੱਥੇ ਵੀ ਪੁੱਜੇ ਹੋ ਔਰ ਮੁਲਾਕਾਤ ਵੀ ਕਰਕੇ ਆਏ ਹੋ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ ਸਰਕਾਰਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ ਔਰ ਜਦ ਕਿ ਇੰਨੇ ਦਿਨ ਹੋ ਗਏ ਨੇ ਮਰਨ ਵਰਤ ਨੂੰ, ਇੱਕ ਇਨਸਾਨ ਦੀ ਜਾਨ ਤੋਂ ਵੱਧ ਕੇ ਕੁਛ ਨਹੀਂ ਹੁੰਦਾ। ਔਰ ਜਦੋਂ ਖਾਸ ਕਰਕੇ ਕੋਈ ਵੀ ਇਨਸਾਨ ਕਿਸੇ ਬਿਮਾਰੀ 'ਚ ਹੋਵੇ, ਆਪਾਂ ਨੂੰ 2 ਮਿੰਟ ਸਿਰ ਦਰਦ ਕਿਉਂ ਨਾ ਹੋਵੇ ਤੇ ਅਸੀਂ ਗੋਲੀ ਖਾਂਦੇ ਹਾਂ। ਜੇ ਸਾਨੂੰ ਬੁਖਾਰ ਹੋਵੇ, ਅਸੀਂ ਦਵਾਈ ਖਾਂਦੇ ਹਾਂ। ਅਦਰਵਾਈਜ਼ ਸਾਨੂੰ ਇਰੀਟੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ ਵੀ ਅਸੀਂ ਠੀਕ ਕਿਉਂ ਨਹੀਂ ਹੋ ਰਹੇ, ਹੈ ਨਾ? ਅਤੇ ਜਦੋਂ ਕੋਈ ਇਨਸਾਨ ਠੀਕ ਨਾ ਹੋਵੇ, ਉਸ ਤੋਂ ਇਲਾਵਾ ਉਸ ਤੋਂ ਬਾਅਦ ਉਸ ਇਨਸਾਨ ਦੇ ਵਿੱਚ ਇਹ ਇੰਨਾ ਵੱਡਾ ਜਜ਼ਬਾ ਆਪਣੇ ਕਿਸਾਨ ਵਰਗ ਵਾਸਤੇ, ਆਪਣੇ ਲੋਕਾਂ ਵਾਸਤੇ, ਉਹਨੇ ਆਪਣੇ ਆਪ ਨੂੰ ਇੰਨੇ ਦਿਨ ਹੋ ਗਏ ਕੁਛ ਖਾਧਾ ਨਹੀਂ, ਉਹਦੇ ਕੋਲ ਉੱਠਿਆ ਨਹੀਂ ਜਾ ਰਿਹਾ, ਰਾਈਟ? ਮੈਨੂੰ ਲੱਗਦਾ ਕਿ ਇਸ ਤੋਂ ਉੱਤੇ ਕੋਈ ਕੁਰਬਾਨੀ ਨਹੀਂ ਹੋ ਸਕਦੀ। ਸੋ ਇਸ ਟਾਈਮ ਦੇ ਉੱਤੇ ਮੇਰੀ ਅਪੀਲ ਜਿਹੜੀ ਹੈ ਸਾਰੀਆਂ ਜਥੇਬੰਦੀਆਂ ਨੂੰ ਹੈ, ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਪੰਜਾਬ ਦੇ ਜਿਹੜੇ ਲੋਕੀ ਨੇ, ਇਸ ਟਾਈਮ 'ਤੇ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਜੇ ਤੁਸੀਂ ਵੱਖ-ਵੱਖ ਰਹਿੰਦੇ ਹੋ, ਸਰਕਾਰਾਂ ਤੁਹਾਡੇ ਉੱਤੇ ਹਾਵੀ ਹੁੰਦੀਆਂ ਨੇ। ਜੇ ਤੁਸੀਂ ਇਕੱਠੇ ਹੋ ਕੇ ਇੱਕ ਮੁੱਕਾ ਬਣ ਕੇ ਸੈਂਟਰ ਦੇ ਵੱਲ ਵੱਧਦੇ ਹੋ, ਤੇ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਤੁਹਾਡੇ ਤੋਂ ਡਰਦੀ ਹੈ, ਜਿਵੇਂ ਪਹਿਲੋਂ ਵੀ ਅਸੀਂ ਮੋਰਚਾ ਜਿੱਤਿਆ। ਸੋ ਮੇਰੀ ਅਪੀਲ ਹੈ ਬਾਕੀ ਜਥੇਬੰਦੀਆਂ ਦੇ ਅੱਗੇ ਵੀ, ਉਗਰਾਹਾਂ ਸਾਹਿਬ ਅੱਗੇ ਵੀ, ਕਿਰਤੀ ਕਿਸਾਨ ਯੂਨੀਅਨ, ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਆ ਕੇ ਇਸ ਟਾਈਮ ਦੇ ਉੱਤੇ ਡੱਲੇਵਾਲ ਸਾਹਿਬ ਦੇ ਨਾਲ ਖੜ੍ਹਨਾ ਚਾਹੀਦਾ ਕਿਉਂਕਿ ਇਹ ਜਿਹੜਾ ਜਜ਼ਬਾ ਹੈ ਲੋਕਾਂ ਵਾਸਤੇ ਕੁਝ ਕਰਨਾ ਹੈ, ਬਹੁਤ ਵੱਡਾ ਹੈ। ਗੱਲਾਂ ਬਹੁਤ ਕਰਦੇ ਨੇ ਲੋਕੀ ਕਿ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਜਾਂ ਫਿਰ ਕੋਈ ਬਿਮਾਰ ਹੈ, ਬਿਮਾਰ ਹੋ ਕੇ ਭੁੱਖ ਹੜਤਾਲ 'ਤੇ ਜਾਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਹਰ ਕੋਈ ਇਨਸਾਨ ਨਾ ਐਂਡ ਆਫ ਦਾ ਡੇ ਆਪਣੀ ਜਾਨ ਨੂੰ ਪਿਆਰ ਕਰਦਾ ਹੁੰਦਾ। ਮੈਂ ਵੀ ਹੈ ਜਾਂ ਕੋਈ ਵੀ ਹੈ, ਜਾਨ ਬਚਾਉਣ ਦੀ ਗੱਲ ਕਰਦਾ। ਕਿਉਂ ਨਾ ਅਸੀਂ ਜਦੋਂ ਪਿੱਛੇ ਸ਼ੁਭਕਰਨ ਦੀ ਡੈਥ ਹੋਈ ਹੈ, ਅਸੀਂ ਇੱਥੇ ਹੀ ਸੀਗੇ, ਜਦੋਂ ਆਂਸੂ ਗੈਸ ਦੇ ਗੋਲੇ ਚੱਲੇ ਸੀਗੇ, ਅਸੀਂ ਸਾਰੇ ਪਿੱਛੇ ਭੱਜੇ ਸੀਗੇ, ਕਿਉਂਕਿ ਅਸੀਂ ਆਪਣੇ ਆਪ ਨੂੰ ਕਿਤੇ ਨਾ ਕਿਤੇ ਬਚਾ ਰਹੇ ਸੀਗੇ, ਰਾਈਟ? ਭਾਵੇਂ ਉਹਨਾਂ ਨੇ ਉੱਤੋਂ ਸ਼ੈਲਿੰਗ ਕੀਤੀ ਹੈ, ਕਿੰਨੇ ਐਕਸਪਾਇਰ ਗੋਲੇ ਸੁੱਟੇ ਹੈ, ਹਿਊਮਨ ਰਾਈਟਸ ਦਾ ਵਾਇਲੇਸ਼ਨ ਕੀਤਾ, ਕਿਤੇ ਨਾ ਕਿਤੇ ਹਰ ਇੱਕ ਇਨਸਾਨ ਦੇ ਦਿਲ 'ਚ ਡਰ ਹੁੰਦਾ ਬਚਣਾ ਜਦੋਂ ਕੋਈ ਚੀਜ਼ ਤੁਹਾਡੇ ਉੱਤੇ ਆਉਂਦੀ ਹੈ, ਭਾਵੇਂ ਉਹ ਲਾਠੀ ਚਾਰਜ ਹੋਵੇ, ਭਾਵੇਂ ਉਹ ਆਂਸੂ ਗੈਸ ਦੇ ਗੋਲੇ ਹੋਣ, ਭਾਵੇਂ ਉਹ ਗੋਲੀ ਹੋਵੇ। ਪਰ ਜਦੋਂ ਕੋਈ ਇਨਸਾਨ ਨੂੰ ਪਤਾ ਹੈ ਕਿ ਮੈਂ ਮਰਨ ਵਾਲੇ ਬੰਨੇ ਅੱਗੇ ਵੱਧ ਰਿਹਾ ਹਾਂ, ਉਸ ਚੀਜ਼ ਨੂੰ, ਉਸ ਜਜ਼ਬੇ ਨੂੰ ਅੱਗੇ ਲੈ ਕੇ ਚੱਲਣਾ, ਉਹ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਮੈਨੂੰ ਇਹ ਲੱਗਦਾ ਕਿ ਉਹਨਾਂ ਦੀ ਜਿਹੜੀ ਕੁਰਬਾਨੀ ਹੈ ਨਾ, ਉਹਨਾਂ ਨੂੰ ਸਲਿਊਟ ਹੈ। ਔਰ ਬਾਕੀ ਮੇਰੀ ਪੰਜਾਬ ਦੀਆਂ
ਗੱਲਬਾਤ ਹੋਈ ਅੱਜ ਤੁਹਾਡੀ? ਅੱਜ ਅੰਦਰ ਗੱਲਬਾਤ ਹੋਈ ਹੈ?
ਵੇਖੋ, ਉਹਨਾਂ ਦੀ ਤਬੀਅਤ ਠੀਕ ਨਹੀਂ ਹੈਗੀ, ਉਹ ਇਸ ਹਾਲਤ ਦੇ ਵਿੱਚ ਨਹੀਂ ਹੈਗੀ ਕਿ ਉਹ ਕਿਸੇ ਨਾਲ ਗੱਲ ਕਰ ਸਕਣ। ਦਿਨੋਂ ਦਿਨ ਉਹਨਾਂ ਦੀ ਜਿਹੜੀ ਤਬੀਅਤ ਹੈ ਉਹ ਥੱਲੇ ਜਾ ਰਹੀ ਹੈ, ਡਾਊਨ ਹੋ ਰਹੀ ਹੈ, ਹੈ ਨਾ। ਮੈਨੂੰ ਤੇ ਜਿਹੜੀ ਉਹਨਾਂ ਦੀ ਹਾਲਾਤ ਨੇ ਅੰਦਰ, ਉਸ ਨੂੰ ਦੇਖ ਕੇ ਮੈਨੂੰ ਇਹ ਲੱਗ ਰਿਹਾ ਕਿ ਸਰਕਾਰ ਕਿੰਨੇ ਕੋਈ ਬੰਦਾ ਕਿੰਨਾ ਇਨਹਿਊਮਨ ਹੋ ਸਕਦਾ। ਇਨਹਿਊਮਨ ਨਹੀਂ ਹੋਣਾ ਚਾਹੀਦਾ ਜਦੋਂ ਕੋਈ ਇਨਸਾਨ, ਜਦੋਂ ਆਪਣਾ ਅੰਨਦਾਤਾ ਇਸ ਪੋਜੀਸ਼ਨ ਦੇ ਉੱਤੇ ਹੋਵੇ। ਔਰ ਖਾਸ ਕਰਕੇ ਜਦੋਂ ਅਸੀਂ ਕਹਿੰਦੇ ਹੀ ਹਾਂ ਕਿ ਕਿਸਾਨ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਤੇ ਉਸ ਟਾਈਮ ਦੇ ਉੱਤੇ ਜਦੋਂ ਰੀੜ੍ਹ ਦੀ ਹੱਡੀ ਦੇ ਉੱਤੇ ਇਹ ਮੁਸੀਬਤ ਹੈ, ਉਦੋਂ ਤੇ ਮੈਨੂੰ ਲੱਗਦਾ ਸਾਰਿਆਂ ਨੂੰ ਖੜ੍ਹ ਜਾਣਾ ਚਾਹੀਦਾ ਆ ਕੇ। ਅੰਨ ਤੋਂ ਬਗੈਰ ਤੇ ਅਸੀਂ ਜ਼ਿੰਦਾ ਨਹੀਂ ਨਾ ਰਹਿ ਸਕਦੇ, ਤੇ ਅੰਨਦਾਤਾ ਦੀ ਸਪੋਰਟ 'ਚ ਸਾਰਿਆਂ ਨੂੰ ਹੀ ਆਉਣਾ ਚਾਹੀਦਾ, ਔਰ ਭਾਵੇਂ ਉਹ ਪੋਲੀਟੀਕਲ ਪਾਰਟੀਜ਼ ਕਿਉਂ ਨਾ ਹੋਣ। ਮੈਂ
ਸੁਪਰੀਮ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਸੁਪਰੀਮ ਕੋਰਟ ਕਹਿ ਰਿਹਾ ਕਿ ਅਸੀਂ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਚਿੰਤਿਤ ਹਾਂ, ਉਹਨਾਂ ਦੀ ਜਾਨ ਬਚਣੀ ਚਾਹੀਦੀ ਹੈ। ਸਰਕਾਰ ਨੂੰ ਆਦੇਸ਼ ਦਿੱਤੇ ਗਏ ਨੇ ਕਿ ਹਰ ਸੰਭਵ ਜਿਹੜੀ ਮਦਦ ਹੈ, ਚਿਕਿਤਸਾ ਜਿਹੜੀ ਹੈ, ਉਹ ਉਹਨਾਂ ਨੂੰ ਉਪਲਬਧ ਕਰਾਈ ਜਾਏ। ਇਸ ਤਰ੍ਹਾਂ ਦੇ ਡਾਇਰੈਕਸ਼ਨ ਜ਼ਰੂਰ ਜਾਰੀ ਹੋਈਆਂ ਨੇ। ਨਾਲੇ ਇਹ ਵੀ ਕਹਿ ਦਿੱਤਾ ਗਿਆ ਵੀ ਦਰਵਾਜ਼ੇ ਸਾਡੇ ਖੁੱਲ੍ਹੇ ਹੈ, ਤੁਸੀਂ ਜਦੋਂ ਮਰਜ਼ੀ ਆਓ, ਆਪਣੀ ਗੱਲ ਸਾਡੇ ਸਾਹਮਣੇ ਰੱਖੋ। ਇਸ ਜਿਹੜਾ ਅਚਾਨਕ ਜਿਹੜਾ ਆਦੇਸ਼ ਆਇਆ ਸੁਪਰੀਮ ਕੋਰਟ ਦਾ, ਇਸ ਨੂੰ ਕਿੱਦਾਂ ਦੇਖਦੇ ਹੋ?
ਵੇਖੋ, ਮੈਨੂੰ ਇਹ ਲੱਗਦਾ ਕਿ ਸੁਪਰੀਮ ਕੋਰਟ ਦਾ ਜੋ ਆਦੇਸ਼ ਹੈ ਉਹ ਉਹਨਾਂ ਨੂੰ ਕਰਨਾ ਹੀ ਪੈਣਾ ਸੀਗਾ, because right now ਜੋ ਪੋਜੀਸ਼ਨ ਹੈ ਇਸ ਟਾਈਮ ਦੇ ਉੱਤੇ। ਬਟ ਉਸ ਦੇ ਨਾਲ ਨਾਲ ਜਿੰਨੇ ਵੀ ਆਪਣੇ ਪੰਜਾਬ ਦੇ ਪਾਰਲੀਮੈਂਟ ਦੇ ਲੀਡਰ ਨੇ, ਮੈਂਬਰ ਪਾਰਲੀਮੈਂਟ ਜੋ ਸਾਡੀ ਪੰਜਾਬ ਦੀ ਜਨਤਾ ਨੇ ਜਿਤਾ ਕੇ ਭੇਜੇ ਨੇ, ਉਹਨਾਂ ਦੀ ਇਹ ਡਿਊਟੀ ਬਣਦੀ ਹੈ ਕਿ ਇਸ ਟਾਈਮ ਉਹ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਰੱਖਣ, ਇਹ ਜ਼ਿਆਦਾ ਤੋਂ ਜ਼ਿਆਦਾ ਗੱਲ ਕਰਨ। ਜੇ ਉਹ ਪਾਰਲੀਮੈਂਟ ਦੇ ਵਿੱਚ ਬੋਲਣ ਦਾ ਮੌਕਾ ਨਹੀਂ ਦਿੰਦੇ, ਕਿ ਪਾਰਲੀਮੈਂਟ ਦੇ ਬਾਹਰ ਖੜ੍ਹੇ ਹੋ ਕੇ ਤਖਤੀਆਂ ਫੜ ਕੇ ਇਹ ਗੱਲ ਰੱਖਣ। ਦਿੱਲੀ ਵੀ ਅਸੀਂ ਇੱਥੇ ਬੈਠੇ ਹਾਂ, ਕਿਸਾਨ ਇੱਥੇ ਬੈਠੇ ਹੈ, ਬਟ ਜਿਹੜੇ ਪੋਲੀਟੀਸ਼ੀਅਨ ਤੁਸੀਂ ਲੋਕਾਂ ਨੇ ਜਿਤਾ ਕੇ ਭੇਜੇ ਆ, ਉਹ ਤੇ ਪਾਰਲੀਮੈਂਟ 'ਚ ਜਾ ਸਕਦੇ ਆ ਨਾ। ਜੇ ਪਾਰਲੀਮੈਂਟ ਦੇ ਅੰਦਰ ਨਹੀਂ ਕੋਈ ਬੋਲਣ ਦੇ ਰਿਹਾ, ਕਮ ਸੇ ਕਮ ਬਾਹਰ ਤਖਤੀ ਫੜ ਕੇ ਤੇ ਖੜ੍ਹੇ ਹੋ ਸਕਦੇ ਆ ਨਾ। ਕਮ ਸੇ ਕਮ ਸਾਡਾ ਪ੍ਰਾਈਮ ਮਿਨਿਸਟਰ ਵੀ ਉੱਧਰ ਦੀ ਲੰਘਦਾ, ਸ਼ਾਂਤਮਈ ਅੰਦੋਲਨ ਤੇ ਇਹੀ ਹੁੰਦਾ ਨਾ, ਸੋ that ਕਿ ਉੱਥੋਂ ਦੀ ਮੀਡੀਆ ਜਿਹੜੀ ਹੈ ਜਾਂ ਉਹ ਲੋਕੀ ਦੇਖਣ। ਮੈਨੂੰ ਪਤਾ ਹੈ ਕਿ ਹਾਂ, ਮੋਦੀ ਮੀਡੀਆ ਜਿਹੜੀ ਹੈ, ਗੋਦੀ ਮੀਡੀਆ ਜਿਹਨੂੰ ਕਹਿੰਦੇ ਹੈ, ਉਹ ਹਮੇਸ਼ਾ ਗਲਤ ਚੀਜ਼ਾਂ ਵਿਖਾਉਂਦੀ ਹੈ, ਸਹੀ ਚੀਜ਼ਾਂ ਨਹੀਂ ਵਿਖਾਉਂਦੀ ਹੈ, because ਉਹ ਪੇਡ ਪ੍ਰਮੋਸ਼ਨਲ ਚੀਜ਼ਾਂ ਹੁੰਦੀਆਂ ਨੇ। ਬਟ ਕਿਤੇ ਨਾ ਕਿਤੇ ਜੇ ਤੁਹਾਨੂੰ ਇਹ ਚੀਜ਼ ਹੈਗੀ ਹੈ ਵੀ ਇੱਥੇ ਅੰਦੋਲਨ ਚੱਲ ਰਿਹਾ ਹੈ, ਸਾਰੀਆਂ ਚੀਜ਼ਾਂ ਹੋ ਰਹੀਆਂ, ਕੋਈ ਇਨਸਾਨ ਦੀ ਜਾਨ ਜਾ ਸਕਦੀ ਹੈ, ਉਹਦੇ ਵਾਸਤੇ ਤੁਸੀਂ ਤਖਤੀਆਂ ਫੜ ਕੇ ਅੱਗੇ ਜਾ ਸਕਦੇ ਹੋ, ਉੱਥੇ ਖੜ੍ਹ ਸਕਦੇ ਹੋ। ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਪੋਲੀਟੀਸ਼ਨ ਹੈ, ਇਹ ਤੇ ਰੋਲ ਅਦਾ ਕਰ ਸਕਦੇ ਆ ਨਾ ਉੱਥੇ ਤੱਕ ਜਾ ਕੇ, ਰਾਈਟ?
ਤੇ ਹਾਲਾਤ ਕਿਸ ਪਾਸੇ ਜਾਂਦੇ ਨਜ਼ਰ ਆ ਰਹੇ ਨੇ?
ਔਰ ਵੇਖੋ, ਹਾਲਾਤ ਤੇ ਬਹੁਤ ਨਾਜ਼ੁਕ ਹੈ ਇਸ ਟਾਈਮ ਤੇ, ਔਰ ਮੈਂ ਤੁਹਾਡੇ ਕੈਮਰਾ ਦੇ ਮਾਧਿਅਮ ਦੇ ਨਾਲ ਆਪਣੇ ਕਲਾਕਾਰ ਭਾਈਚਾਰੇ ਨੂੰ ਵੀ ਇਹੀ ਕਹੂੰਗੀ ਕਿ ਜਿਵੇਂ ਮੈਂ ਅੱਜ ਆਈ ਹਾਂ, ਇਸੇ ਤਰੀਕੇ ਦੇ ਨਾਲ ਸਾਰੇ ਕੰਵਰ ਗਰੇਵਾਲ, ਜਿੰਨੇ ਵੀ ਸਾਡੇ ਕਲਾਕਾਰ ਜਿਨ੍ਹਾਂ ਨੇ ਪਿਛਲੀ ਵਾਰੀ ਕਿਸਾਨ ਅੰਦੋਲਨ ਨੂੰ ਇੱਕ ਸ਼ਕਤੀ ਦਿੱਤੀ ਸੀਗੀ ਆਪਣੇ ਚੰਗੇ ਗੀਤਾਂ ਰਾਹੀਂ, ਕਿਸਾਨੀ ਦੇ ਗਾਣਿਆਂ ਰਾਹੀਂ, ਮਨੋਬਲ ਭਰਿਆ ਸੀਗਾ ਆਪਣੇ ਸਾਰੇ ਯੂਥ ਦੇ ਵਿੱਚ, ਆਪਣੇ ਸਾਰੇ ਯੂਥ ਨੂੰ ਅੱਗੇ ਲੈ ਕੇ ਆਂਦਾ ਸੀਗਾ। ਹਰ ਕੋਈ ਇਨਸਾਨ ਆਪਣੇ ਟਰੈਕਟਰਾਂ ਦੇ ਉੱਤੇ ਉਹ ਕਿਸਾਨ ਦੇ ਗਾਣੇ ਲਾ ਕੇ ਅੱਗੇ ਆਂਦਾ ਸੀਗਾ। ਅੱਜ ਮੈਨੂੰ ਚੰਗਾ ਲੱਗਾ ਕਿ ਇੱਥੇ ਰਾਜਸਥਾਨ ਤੋਂ ਵੀ ਕੁਝ ਲੋਕੀ ਆ ਕੇ ਬੈਠੇ ਸੀਗੇ, ਹਰਿਆਣੇ ਤੋਂ ਵੀ ਆ ਕੇ ਬੈਠੇ ਹੈ, ਜਦੋਂ ਯੂਪੀ ਤੋਂ ਵੀ ਆਉਂਦੇ ਨੇ। ਸੋ ਜਦੋਂ ਯੂਪੀ, ਹਰਿਆਣਾ, ਰਾਜਸਥਾਨ ਸਾਰਾ ਇਕੱਠਾ ਆਉਣਾ ਸ਼ੁਰੂ ਹੋ ਗਿਆ ਤੇ ਫਿਰ ਮੈਨੂੰ ਲੱਗਦਾ ਕਿ ਅੱਜ ਪੰਜਾਬ ਦੇ ਵਿੱਚ ਜਿਹੜੀਆਂ ਬਾਕੀ ਜਥੇਬੰਦੀਆਂ ਨੇ, ਉਹ ਕਿਉਂ ਪਿੱਛੇ ਖੜੀਆਂ ਨੇ ਹਜੇ?
ਲੇਕਿਨ ਤੁਹਾਨੂੰ ਨਹੀਂ ਲੱਗਦਾ ਘਾਟ ਇਸੇ ਚੀਜ਼ ਦੀ ਵੇਖਣ ਨੂੰ ਮਿਲ ਰਹੀ ਹੈ? 13 ਫਰਵਰੀ ਤੋਂ ਲੈ ਕੇ ਅੱਜ ਦਸੰਬਰ ਹੋ ਗਿਆ, ਉਹ ਜਥੇਬੰਦੀਆਂ ਆਪਣੇ ਅੱਡ ਅੱਡ ਪ੍ਰੋਗਰਾਮ ਤੇ ਦੇ ਰਹੀਆਂ ਨੇ, ਅੱਡ ਅੱਡ ਅੰਦੋਲਨ ਦੀ ਰੂਪਰੇਖਾ ਤੇ ਉਹ ਤਿਆਰ ਕਰ ਰਹੀਆਂ ਨੇ, ਲੇਕਿਨ ਅਗਰ ਸਾਰੇ ਇਕੱਠੇ ਹੋ ਕੇ ਇਸ ਅੰਦੋਲਨ ਦਾ ਹਿੱਸਾ ਬਣਦੇ ਤੇ ਸ਼ਾਇਦ ਅੱਜ ਤੱਕ ਕੇਂਦਰ ਦੇ ਉੱਪਰ ਪ੍ਰਭਾਵ ਜ਼ਿਆਦਾ ਪੈਂਦਾ ਔਰ ਆ ਮਰਨ ਵਰਤ ਦੀ ਲੋੜ ਹੀ ਨਾ ਪੈਂਦੀ।
ਐਬਸੋਲਿਊਟਲੀ, ਮੈਨੂੰ ਇਹ ਲੱਗਦਾ ਹੈ ਕਿ ਜੇ ਅਸੀਂ ਚਾਹੁੰਦੇ ਹਾਂ ਕਿ ਡੱਲੇਵਾਲ ਸਾਹਿਬ ਦੀ ਜਾਨ ਬਚ ਜੇ, ਉਹ ਠੀਕ ਹੋਣ, ਤੇ ਫਿਰ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਮਿਲ ਕੇ ਇੱਥੇ ਆਉਣਾ ਚਾਹੀਦਾ ਹੈ ਔਰ ਇਕੱਠੇ ਮਿਲ ਕੇ।
ਕਾਰਨ ਕੀ ਮੰਨਦੇ ਹੋ, ਕਿਉਂ ਇਕੱਠੀ ਨਹੀਂ ਹੋ ਪਾਈਆਂ ਹਜੇ ਤੱਕ? ਪਰਸਨਲ ਇੰਟਰਸਟ ਸਾਹਮਣੇ ਆ ਗਏ।
ਵੇਖੋ, ਮੈਨੂੰ ਇਹ ਲੱਗਦਾ ਮੈਂ ਪੋਲੀਟੀਸ਼ਨ ਨਹੀਂ ਹਾਂ, ਨਾ ਹੀ ਮੈਂ ਜਥੇਬੰਦੀ ਦੀ ਲੀਡਰ ਹਾਂ, ਨਾ ਮੈਂ ਕਿਸੇ ਜਥੇਬੰਦੀ ਨੂੰ ਬਿਲੋਂਗ ਕਰਦੀ ਹਾਂ। I'm a social activist, so ਮੈਂ ਤੇ ਇੱਕ ਕਲਾਕਾਰ ਦੀ ਭਾਵਨਾ ਦੱਸ ਸਕਦੀ ਹਾਂ, ਠੀਕ ਹੈ। ਮੈਂ ਤੇ ਉਹਨਾਂ ਨੂੰ ਕਹਿ ਸਕਦੀ ਹਾਂ, ਮੈਂ ਤੇ ਡਿਸੀਜਨ ਮੇਕਿੰਗ ਨਹੀਂ ਕਰ ਸਕਦੀ। ਮੈਂ ਨਾ ਕਿਸੇ ਨੂੰ ਆਰਡਰ ਦੇ ਸਕਦੀ ਹਾਂ ਵੀ ਤੁਸੀਂ ਇਹ ਕਰੋ, ਤੁਸੀਂ ਇਹ ਨਾ ਕਰੋ। I can only request them ਕਿ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਸਾਰੇ ਮਤਲਬ ਕਿਸੇ ਨੂੰ ਵੀ ਮੈਂ ਨਹੀਂ ਰੱਖਣੀ ਚਾਹੀਦੀ। ਜਦੋਂ ਗੱਲ ਮੁੱਦਿਆਂ ਦੀ ਹੋਵੇ, ਉਹੀ ਮੁੱਦੇ ਜਿਹੜੇ ਸੇਮ ਹੈ, ਉਹ ਅਸੀਂ ਸੈਂਟਰ ਪੱਖੀ ਲੜਾਈ ਲੜ ਰਹੇ ਹਾਂ, ਅਸੀਂ ਆਪਣੇ ਕਿਸਾਨੀ ਮੁੱਦਿਆਂ ਦੀ ਗੱਲ ਕਰ ਰਹੇ ਹਾਂ, MSP ਦੀ ਗੱਲ ਕਰ ਰਹੇ ਹਾਂ, ਮਿਨੀਮਮ ਸਪੋਰਟ ਪ੍ਰਾਈਸ ਦੀ ਗੱਲ ਕਰ ਰਹੇ ਹਾਂ, ਜਾਂ ਕਿਸਾਨੀ ਜਿਹੜੀ ਵੀ ਗੱਲਾਂ ਨੇ, ਉਹ ਸਾਰਿਆਂ ਦੀਆਂ ਸਾਂਝੀਆਂ ਗੱਲਾਂ ਨੇ। ਮੈਨੂੰ ਲੱਗਦਾ ਆਲ ਓਵਰ ਪੰਜਾਬ ਦੀਆਂ ਸਾਂਝੀਆਂ ਨੇ। ਤੇ ਫਿਰ ਸਾਰੇ ਜੇ ਕਿਸਾਨੀ ਲੀਡਰ ਨਹੀਂ ਆ ਰਹੇ, ਕਮ ਸੇ ਕਮ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਮੁੱਦਾ ਤੇ ਸੇਮ ਹੈ ਬਾਈ, ਸਾਰੇ ਇਕੱਠੇ ਹੋ ਕੇ ਆ ਜਾਓ। ਅੱਜ ਜੇ ਕੋਈ ਇਨਸਾਨ ਸਾਡੇ ਵਾਸਤੇ ਪਿਆ ਹੈ, ਅੱਜ ਸਾਨੂੰ ਉਹਦੇ ਵਾਸਤੇ ਖੜਨ ਦੀ ਲੋੜ ਹੈ।
Sonia Maan ਅੱਜ ਇੱਥੇ ਪੁੱਜੇ ਨੇ, ਕੀ ਮਨ ਬਣਾ ਕੇ ਆਏ ਹੋ?
ਵੇਖੋ, ਮੈਂ ਹਮੇਸ਼ਾ ਹੀ ਜਿਹੜੀ ਹੈ ਕਿਸਾਨੀ ਨੂੰ ਸਪੋਰਟ ਕੀਤੀ ਹੈ ਔਰ ਮੈਨੂੰ ਚੰਗਾ ਲੱਗਦਾ ਜਦੋਂ ਮੈਨੂੰ ਕਿਸਾਨ ਦੀ ਧੀ ਕਿਹਾ ਜਾਂਦਾ। ਔਰ ਮੇਰੇ ਮਦਰ ਦੀ ਤਬੀਅਤ ਠੀਕ ਨਹੀਂ ਸੀਗੀ ਕਾਫੀ ਦਿਨਾਂ ਤੋਂ, ਅਦਰਵਾਈਜ਼ ਮੈਂ ਬਹੁਤ ਪਹਿਲੋਂ ਆ ਜਾਣਾ ਸੀਗਾ। ਮੈਂ ਪਿਛਲੀ ਵਾਰੀ ਵੀ Khanori border 'ਤੇ ਆ ਕੇ ਆਪਣੇ ਬਜ਼ੁਰਗਾਂ ਨਾਲ ਅੱਗੇ ਜਾ ਕੇ ਅੱਗੇ ਖੜ੍ਹੀ ਸੀਗੀ ਔਰ ਦਿੱਲੀ ਮੋਰਚੇ 'ਤੇ ਵੀ ਇੱਕ ਸਾਲ ਟਿੱਕਰੀ ਬਾਰਡਰ ਰਹੀ ਹਾਂ। ਸੋ ਮੈਨੂੰ ਚੰਗਾ ਲੱਗਦਾ ਹੈ ਕਿਉਂਕਿ ਮੈਨੂੰ ਇਹ ਲੱਗਦਾ ਇਹ ਸਾਡੀ ਆਖਰੀ ਪੀੜ੍ਹੀ ਹੈ ਜਿਹੜੀ ਇਹ ਬਜ਼ੁਰਗ ਹੈ, ਸਾਨੂੰ ਦੇਖਣ ਲਈ ਮਿਲ ਰਹੇ ਨੇ ਇਹ ਟਰੈਕਟਰ ਟਰਾਲੀਆਂ, ਇਹ ਬਜ਼ੁਰਗ ਸਾਡੇ ਵਾਸਤੇ ਜਿਹੜੇ ਸੰਘਰਸ਼ ਕਰ ਰਹੇ ਨੇ। ਆਉਣ ਵਾਲੀ ਪੀੜ੍ਹੀ 'ਚ ਮੈਨੂੰ ਨਹੀਂ ਲੱਗਦਾ ਵੀ ਇੰਨਾ ਜੋਸ਼ ਹੈਗਾ ਜਾਂ ਇੰਨਾ ਦਮ ਹੈਗਾ ਕਿ ਉਹ ਸਾਡੇ ਇਹਨਾਂ ਵਾਂਗੂ ਵਿਚਾਰਿਆਂ ਵਾਂਗੂ ਮੱਛਰ ਲੜਾ ਸਕਣ, ਇੱਥੇ ਖੜ੍ਹ ਸਕਣ ਸਾਡੇ ਵਾਸਤੇ। ਇਹ
ਲੇਕਿਨ ਜਿਹੜਾ ਸਿੰਘੂ ਬਾਰਡਰ ਤੇ ਹੋਇਆ ਸੀ, ਆਉਣ ਵਾਲੀ ਪੀੜ੍ਹੀ ਨੇ ਵਿਖਾਇਆ ਸੀ ਕਿ ਪੇਸ਼ੈਂਸ ਉਹਨਾਂ ਦੇ ਅੰਦਰ ਵੀ ਹੈ ਔਰ ਅਗਰ ਜ਼ੋਰ ਦਿਖਾਣਾ ਹੋਏ ਤੇ ਫਿਰ ਉਹ ਪੀੜ੍ਹੀ ਵੀ ਪਿੱਛੇ ਨਹੀਂ ਹਟਦੀ। ਬਾਰਡਰ ਸਾਰੇ ਟੁੱਟਦੇ ਨਜ਼ਰ ਆਏ ਸੀ।
ਮੈਨੂੰ ਇਹ ਲੱਗਦਾ ਹੈ ਕਿ ਵੇਖੋ, ਜਿੱਥੇ ਬਜ਼ੁਰਗ ਹੁੰਦੇ ਆ ਨਾ, ਬਜ਼ੁਰਗਾਂ ਦੀ ਸੋਚ, ਬਜ਼ੁਰਗਾਂ ਦੀ ਸਲਾਹ ਬਹੁਤ ਮੈਟਰ ਕਰਦੀ ਹੈ। ਉਹ ਭਾਵੇਂ ਘਰ ਦੀ ਗੱਲ ਹੋਵੇ, ਅੱਜ ਭਾਵੇਂ ਪੂਰਾ ਪੰਜਾਬ ਹੈ, ਸਾਡੀ ਫੈਮਿਲੀ ਹੈ, ਜਿੱਥੇ ਬਜ਼ੁਰਗਾਂ ਦਾ ਹੌਸਲਾ, ਬਜ਼ੁਰਗਾਂ ਦੀ ਸਲਾਹ, ਉਹਨਾਂ ਦਾ ਠਹਿਰਾਵ ਹੁੰਦਾ, ਉਹ ਅੰਦੋਲਨ ਜਿੱਤਿਆ ਜਾਂਦਾ ਹੈ। ਜਦੋਂ ਮੈਂ ਵੀ ਯੂਥ ਦੇ ਵਿੱਚ ਆਉਂਦੀ ਹਾਂ, ਅਸੀਂ ਬਹੁਤ ਐਗਰੈਸਿਵ ਹੋ ਜਾਂਦੇ ਹਾਂ, ਡਿਸੀਜਨ ਮੇਕਿੰਗ ਛੇਤੀ ਕਰ ਲੈਂਦੇ ਹਾਂ ਕੋਈ ਵੀ ਚੀਜ਼ਾਂ ਨੂੰ ਲੈ ਕੇ। ਮੈਨੂੰ ਲੱਗਦਾ ਕਿ ਬਜ਼ੁਰਗਾਂ ਦਾ ਸਾਡੇ ਉੱਤੇ ਹੋਣਾ ਜ਼ਰੂਰੀ ਹੈ ਅੰਦੋਲਨ ਨੂੰ ਜਿੱਤਣ ਵਾਸਤੇ। ਅਸੀਂ ਇਕੱਲੇ ਕੋਈ ਵੀ ਅੰਦੋਲਨ ਨਹੀਂ ਜਿੱਤ ਸਕਦੇ, ਠੀਕ ਹੈ। ਸੋ ਮੈਨੂੰ ਇਹ ਲੱਗਦਾ ਵੀ ਜਿਹੜਾ ਇਹਨਾਂ ਦਾ ਐਕਸਪੀਰੀਅੰਸ ਹੈ, ਅੱਜ ਜਿਹੜੇ ਸਾਡੇ ਬਜ਼ੁਰਗ ਇੱਥੇ ਖੜ੍ਹੇ ਦਿਖਦੇ ਨੇ ਸਾਨੂੰ, ਅੱਜ ਸਾਡੇ ਯੂਥ ਨੂੰ ਇੱਥੇ ਆ ਕੇ ਇਹਨਾਂ ਦਾ ਐਕਸਪੀਰੀਅੰਸ ਗੇਨ ਕਰਨਾ ਚਾਹੀਦਾ, ਸੋ that ਕਿ ਆਪਾਂ ਇਹਨਾਂ ਦਾ ਐਕਸਪੀਰੀਅੰਸ ਗੇਨ ਕਰਕੇ ਆਉਣ ਵਾਲੇ ਅੰਦੋਲਨਾਂ ਨੂੰ ਲੜਨਾ ਸਿੱਖ ਸਕੀਏ ਇਹਨਾਂ ਤੋਂ ਜਿੱਤਣ ਵਾਸਤੇ, ਠੀਕ ਹੈ। ਆਪਾਂ ਠਹਿਰਾਵ ਸਿੱਖ ਸਕੀਏ ਇਹਨਾਂ ਤੋਂ, ਕਿਉਂਕਿ ਆਪਾਂ ਦੇਖਦੇ ਹਾਂ ਆਪਣੀ ਆਉਣ ਵਾਲੀ ਜਨਰੇਸ਼ਨ ਬਾਹਰ ਜਾ ਰਹੀ ਹੈ, ਬਹੁਤ ਸਾਰੇ ਲੋਕੀ ਬਾਹਰ ਜਾ ਰਹੇ ਨੇ, ਕਈ ਨਸ਼ਿਆਂ ਤੋਂ ਪੀੜਤ ਨੇ, ਠੀਕ ਹੈ। ਸਾਡੇ ਬਜ਼ੁਰਗ ਹੀ ਸੀਗੇ ਜਿਹੜੇ ਅੱਜ ਟਰਾਲੀਆਂ ਦੇ ਵਿੱਚ ਰਹਿੰਦੇ ਨੇ, ਠੀਕ ਹੈ, ਸ਼ੈੱਡਾਂ ਦੇ ਵਿੱਚ ਰਹਿੰਦੇ ਨੇ, ਠੀਕ ਹੈ, ਔਖਾ ਸੌਖਾ ਟਾਈਮ ਕੱਢ ਲੈਂਦੇ ਨੇ ਵਿਚਾਰੇ, ਰਾਈਟ। ਇਹ ਬਹੁਤ ਡਿਫੀਕਲਟ ਹੈ ਇਹ ਕੱਢਣਾ, ਕਹਿਣਾ ਸੌਖਾ ਹੁੰਦਾ ਹੈ, ਕਰਨਾ ਔਖਾ ਹੈ। ਇਹ ਜਦੋਂ ਮੈਂ ਟਿੱਕਰੀ ਬਾਰਡਰ 'ਤੇ ਰਹਿ ਕੇ ਦੇਖਿਆ ਹੈ ਨਾ, ਕਿਸ ਤਰੀਕੇ ਦੇ ਨਾਲ ਰਾਤ ਨੂੰ ਬੱਤੀ ਕੱਟ ਦਿੰਦੇ ਸੀਗੇ, ਕਿਸ ਤਰੀਕੇ ਦੇ ਨਾਲ ਸਾਰੇ ਇਕੱਠੇ ਹੋ ਕੇ ਬੱਤੀ ਵੀ ਜੋੜਦੇ ਸੀਗੇ, ਹੈ ਨਾ। ਸੋ ਇਹਨਾਂ ਦੀ ਜਿਹੜੀ ਇਹ ਬੜੇ ਬੜੇ ਸਵੀਟ ਅਤੇ ਬੜੇ ਇਨੋਸੈਂਟ ਲੋਕੀ ਨੇ, ਸੋ ਸਾਨੂੰ ਇਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ।
ਬਿਲਕੁਲ, ਕਿਉਂਕਿ ਮੈਂ ਇੱਕ ਪੋਸਟਰ ਤੁਹਾਡੇ ਪਿੱਛੇ ਵੇਖ ਰਿਹਾ ਆ, ਭਾਈ ਸਾਹਿਬ ਪੋਸਟਰ ਲੈ ਕੇ ਖੜੇ ਨੇ, ਚਲੋ ਖਨੌਰੀ, ਵੱਡੇ ਅੱਖਰਾਂ ਦੇ ਵਿੱਚ।
ਬਿਲਕੁਲ ਬਿਲਕੁਲ,
ਉੱਥੇ ਇਹ ਨਹੀਂ ਕਹਿਣਾ ਪੈਂਦਾ ਸੀ ਕਿ ਚਲੋ ਖਨੌਰੀ, ਲੇਕਿਨ ਅੱਜ ਕਹਿਣਾ ਪੈ ਰਿਹਾ ਕਿ ਚਲੋ ਖਨੌਰੀ।
ਐਬਸੋਲਿਊਟਲੀ ਕਹਿਣਾ,
ਘਰੋਂ ਨਹੀਂ ਨਿਕਲ ਰਹੇ ਲੋਕ।
ਬਿਲਕੁਲ। ਮੈਨੂੰ ਇਹ ਲੱਗਦਾ ਹੈ ਕਿ ਘਰੋਂ ਨਿਕਲਣਗੇ, ਬਟ ਉਦੋਂ ਨਿਕਲਣ ਦਾ ਕੀ ਫਾਇਦਾ ਜਦੋਂ ਕੋਈ ਭਾਣਾ ਵਰਤ ਜੇ। It's better ਕਿ ਆਪਾਂ ਨੂੰ ਪਹਿਲਾਂ ਹੀ ਆਉਣਾ ਚਾਹੀਦਾ ਹੈ। ਜਿਹੜੀ ਮੈਂ ਗੱਲ ਕੀਤੀ, ਬਾਰ-ਬਾਰ ਇਹੀ ਗੱਲ ਕੀਤੀ ਹੈ, ਜੇ ਕਿਸਾਨ ਜਥੇਬੰਦੀਆਂ ਦੇ ਲੀਡਰ ਤੁਹਾਨੂੰ ਕੋਈ ਨਹੀਂ ਕਹਿ ਰਹੇ ਤਾਂ ਲੋਕਾਂ ਨੂੰ ਤਾਂ ਆ ਜਾਣਾ ਚਾਹੀਦਾ ਹੈ ਨਾ। ਤੁਸੀਂ ਇਹ ਸੋਚੋ ਵੀ ਮੁੱਦਾ ਵੀ ਤਾਂ ਤੁਹਾਡਾ ਹੀ ਹੈ ਨਾ, ਸਾਰਿਆਂ ਦਾ ਹੀ ਮੁੱਦਾ ਹੈ ਇੱਥੇ, ਤੇ ਕਲਾਕਾਰਾਂ ਨੂੰ ਵੀ ਆਉਣਾ ਚਾਹੀਦਾ, ਸਾਰਿਆਂ ਨੂੰ ਆਉਣਾ ਚਾਹੀਦਾ, ਇਕਜੁੱਟ ਹੋ ਕੇ ਸੈਂਟਰ ਪੱਖੀ ਲੜਾਈ ਲੜਨੀ ਚਾਹੀਦੀ ਹੈ ਜੀ।
ਕਲਾਕਾਰ ਦੇ ਰੂਪ ਦੇ ਵਿੱਚ ਕੁਝ ਕਹਿਣਾ ਚਾਹੋਗੇ ਕਲਾਕਾਰਾਂ ਦੀ ਭਾਸ਼ਾ ਦੇ ਵਿੱਚ?
ਸਿੰਗਰਾਂ ਨੂੰ ਤੇ ਕਹਿ ਦਿੰਦੇ ਆ ਬਈ ਆ ਜਾਓ, ਕੋਈ ਗਾਣਾ ਗਾ ਕੇ ਸੁਣਾ ਦਿਓ, ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਤੇ ਵੇਖੋ ਇਹੀ ਕਹਿਣਾ ਚਾਹੁੰਦੀ ਹਾਂ ਵੀ ਕਲਾਕਾਰ ਜਿਹੜੇ ਹੁੰਦੇ ਆ ਨਾ, they are socially youth icons ਔਰ ਉਹ ਐਕਟ ਕਰਕੇ ਵਿਖਾਉਂਦੇ ਆ, ਠੀਕ ਹੈ।
ਅੱਜ ਕੱਲ੍ਹ ਤੇ ਸ਼ੋਅ ਬੜੇ ਹੋ ਰਹੇ ਨੇ, ਕੰਸਰਟ ਬੜੇ ਹੋ ਰਹੇ ਨੇ, ਜੇਕਰ ਉਸ ਦੇ ਵਿੱਚ ਹੀ ਇੱਕ ਨਾਰਾ ਮਾਰ ਦੇਣ ਕਿਸਾਨੀ ਦੇ ਨਾਂ ਦਾ, Khanori border ਦੇ ਜਾਂ ਸ਼ੰਭੂ ਬੈਰੀਅਰ ਦੇ ਨਾਂ ਦਾ, ਤੇ ਸ਼ਾਇਦ ਯੂਥ ਉਹ ਕੰਸਰਟ ਤੋਂ ਬਾਅਦ ਸਿੱਧਾ ਇਸ ਪਾਸੇ ਆਉਂਦਾ ਵੀ ਨਜ਼ਰ ਆ ਸਕੇ।
ਬਿਲਕੁਲ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਬਟ ਗੱਲ ਇਹ ਹੁੰਦੀ ਹੈ ਕਿ ਜਦੋਂ ਕੋਈ ਇਨਸਾਨ ਇਹੋ ਜਿਹਾ ਕੁਝ ਕਰਦਾ ਹੈ, ਠੀਕ ਹੈ, ਅਸੀਂ ਤੇ ਚਲੋ ਭੁਗਤ ਲੈਂਦੇ ਹਾਂ, ਪਰਚੇ ਵੀ ਸਹਿ ਲਾਂਗੇ, ਸਾਨੂੰ ਆਦਤ ਜੀ ਪੈ ਚੁੱਕੀ ਹੈ ਉਸ ਅੰਦੋਲਨ ਤੋਂ ਵੀ ਕੀ ਹੋਊਗਾ ਵੱਧ ਤੋਂ ਵੱਧ, ਰਾਈਟ। ਪਰ ਜਿਹੜੇ ਜਿਨ੍ਹਾਂ ਨੇ ਇਹ ਚੀਜ਼ਾਂ ਨਹੀਂ ਵੇਖੀਆਂ ਹੁੰਦੀਆਂ ਨਾ, ਥੋੜ੍ਹੇ ਸੈਂਸਿਟਿਵ ਹੁੰਦੇ ਆ, ਉਹਨਾਂ ਨੂੰ ਈਡੀ ਤੋਂ ਡਰ ਲੱਗਦਾ ਜ਼ਰੂਰ ਕਿ ਜਿਹੜੀ ਇਹ ਈਡੀ।
ਤੁਹਾਨੂੰ ਨਹੀਂ ਡਰ ਲੱਗਦਾ ਹੁਣ ਈਡੀ, ਇਨਕਮ ਟੈਕਸ, ਪਰਚਿਆਂ ਤੋਂ?
ਮੇਰੇ ਕੋਲ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਕਾਮਰੇਡ ਦੀ ਧੀ ਹਾਂ, ਨਾ ਮੇਰੇ ਕੋਲ ਕੁਛ ਹੈਗਾ ਨਾ ਕੁਛ ਹੈ। ਸਿੱਧੀ ਜਿਹੀ ਗੱਲ ਹੈ, ਜੋ ਹੈ ਉਹ ਸਾਰਿਆਂ ਦੇ ਸਾਹਮਣੇ ਹੈ। ਸੋ ਲੁਕ ਛੁਪੋ ਵਾਲੀ ਕੋਈ ਗੱਲ ਨਹੀਂ ਹੈ। ਈਡੀ ਤੋਂ ਤਦ ਡਰ ਲੱਗੇ ਜੇ ਮੇਰੀਆਂ ਬਹੁਤ ਸਾਰੀਆਂ ਮਿੱਲਾਂ ਖੜੀਆਂ ਹੋਣ, ਜੇ ਮੈਂ ਕੋਈ ਬਲੈਕ ਦਾ ਪੈਸਾ ਇਕੱਠਾ ਕੀਤਾ ਹੋਵੇ, ਰਾਈਟ। ਕਿਸਾਨ ਦੀ ਧੀ ਹੈ ਤੇ ਕਿਸਾਨਾਂ ਦੇ ਕੋਲ ਜਿੰਨਾ ਕੁ ਹੁੰਦਾ ਉਹਨਾਂ ਹੀ ਕੁਛ ਮੇਰੇ ਕੋਲ ਹੈ। ਸੋ ਇਸ ਕਰਕੇ ਮੈਨੂੰ ਤੇ ਈਡੀ ਊਡੀ ਤੋਂ ਕੋਈ ਡਰ ਨਹੀਂ ਲੱਗਦਾ। ਮੈਂ ਤੇ ਸਟ੍ਰੇਟ ਫਾਰਵਰਡ ਮੂੰਹ ਤੇ ਕਹਿੰਦੀ ਹਾਂ ਵੀ ਹਾਂ ਵੀ ਕਿਸਾਨ ਏਕਤਾ, ਮਜ਼ਦੂਰ ਏਕਤਾ ਦਾ ਜਿਹੜਾ ਨਾਅਰਾ ਹੈ, ਮੈਂ ਤੇ ਪਾਕਿਸਤਾਨ ਵੀ ਜਾ ਕੇ ਲਾ ਕੇ ਆਈ ਸੀਗੀ, ਮੈਂ ਤੇ ਹਰ ਕਿਤੇ ਲਾਉਂਦੀ ਹਾਂ। ਮੈਨੂੰ ਥੋੜ੍ਹਾ ਡਰ ਮਾਰਿਆ ਮੋਦੀ ਦਾ, ਬਟ ਗੱਲ ਇਹ ਵੀ ਸਾਰਿਆਂ ਨੂੰ ਇਹੀ ਇਸੇ ਤਰੀਕੇ ਦਾ ਜਜ਼ਬਾ ਜਿਹੜਾ ਨਾ ਆਪਣੇ ਦਿਲ ਦੇ ਵਿੱਚ ਰੱਖਣਾ ਚਾਹੀਦਾ।
ਬਿਲਕੁਲ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
Thank you.
ਬਿਲਕੁਲ ਦੇਖੋ, ਜਜ਼ਬੇ ਦੀ ਗੱਲ ਕੀਤੀ ਹੈ ਔਰ ਸਾਰਿਆਂ ਨੂੰ ਇਕੱਠੇ ਹੋਣ ਦੀ ਗੱਲ ਕੀਤੀ ਹੈ Sonia Maan ਨੇ। ਹਾਲਾਂਕਿ ਅੰਦੋਲਨ ਲਗਾਤਾਰ ਮਜ਼ਬੂਤ ਹੋ ਰਿਹਾ। ਇਸ ਵਕਤ ਵੀ ਸ਼ਾਮ ਦਾ ਵੇਲਾ, ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਵੱਡਾ ਇਕੱਠ ਇਸ ਅੰਦੋਲਨ ਦੇ ਉੱਪਰ ਮੌਜੂਦ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਆ ਰਹੇ ਨੇ, ਯੂਥ ਆ ਰਹੇ ਨੇ, ਬਜ਼ੁਰਗ ਆ ਰਹੇ ਨੇ ਔਰ ਹਰ ਕੋਈ ਇੱਕੋ ਗੱਲ ਕਹਿ ਰਿਹਾ ਹੈ ਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਸਾਹਮਣੇ ਸਕਰੀਨ ਲਾ ਦਿੱਤੀ ਗਈ ਹੈ। ਇੱਕ ਹੋਰ ਤਸਵੀਰ ਸਾਹਮਣੇ ਸਕਰੀਨ ਲਾ ਦਿੱਤੀ ਗਈ ਹੈ, ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਿਹੜੀ ਵੀਡੀਓ ਹੈ, ਉਹਨਾਂ ਦੇ ਜਿਹੜੇ ਮੈਡੀਕਲ ਰਿਪੋਰਟ ਹੈ ਉਹ ਵਿਖਾਈ ਜਾ ਰਹੀ ਹੈ। ਯਾਨੀ ਜਿਹੜੇ ਲੋਕ ਇੱਥੇ ਆਏ ਸੀ, ਜਿਹੜੇ ਲੋਕ ਦਰਸ਼ਨ ਕਰਨਾ ਚਾਹੁੰਦੇ ਸੀ, ਉਹਨਾਂ ਦੇ ਦਰਸ਼ਨਾਂ ਦਾ ਪ੍ਰਬੰਧ ਕਰ ਦਿੱਤਾ ਗਿਆ ਹੈ। ਤੁਸੀਂ ਲਾਈਵ ਵੇਖ ਸਕਦੇ ਹੋ, ਸਿੱਧੀ ਫੁਟੇਜ ਜਿਹੜੀ ਆ ਅੰਦਰੋਂ ਬਾਹਰ ਆ ਰਹੀ ਹੈ, ਕਿਉਂਕਿ ਉਹ ਨਹੀਂ ਆ ਸਕਦੇ, ਨਿਢਾਲ ਹੋਏ ਹੋਏ ਨੇ। ਤੁਹਾਨੂੰ ਤਸਵੀਰ ਜਿਹੜੀ ਵਿਖਾ ਰਹੇ ਹਾਂ, ਸਾਹਮਣੇ ਸਕਰੀਨ ਲਾ ਦਿੱਤੀ ਗਈ ਹੈ ਔਰ ਨਾਲ ਹੀ ਜਿਹੜੇ ਕਹਿ ਸਕਦੇ ਹਾਂ ਕਿ ਉਹਨਾਂ ਦੇ ਬੀਪੀ ਜਾਂ ਹੋਰ ਚੈੱਕ ਕਰਨ ਵਾਲੀਆਂ ਜਿਹੜੀਆਂ ਮਸ਼ੀਨਾਂ ਨੇ ਉਸ ਨੂੰ ਵੀ ਡਿਸਪਲੇ ਕੀਤਾ ਗਿਆ। ਪ੍ਰੋਪਰ ਜਿਹੜੀ ਹਰ ਇੱਕ ਤਸਵੀਰ ਹੈ ਉਹਨਾਂ ਦੀ ਸਾਹਮਣੇ ਲਿਆਉਣੀ ਸ਼ੁਰੂ ਕਰ ਦਿੱਤੀ ਹੈ, ਜਿਸ ਤਰ੍ਹਾਂ ਦੀ ਇੱਥੇ ਮੈਨੇਜਮੈਂਟ ਹੋ ਰਹੀ ਹੈ, ਕਿਉਂਕਿ ਅੱਜ ਸਵੇਰੇ ਕੋਸ਼ਿਸ਼ ਜ਼ਰੂਰ ਕੀਤੀ ਗਈ ਸੀ ਕਿ ਉਹਨਾਂ ਨੂੰ ਸੰਗਤਾਂ ਦੇ ਸਾਹਮਣੇ ਲਿਆਇਆ ਜਾਏ, ਲੇਕਿਨ ਜਦੋਂ ਸਿਹਤ ਖਰਾਬ ਹੋਈ ਤੇ ਉਸ ਤੋਂ ਬਾਅਦ ਆ ਸਕਰੀਨ ਦਾ ਪ੍ਰਬੰਧ ਕੀਤਾ। ਹੁਣ ਪ੍ਰੋਪਰ ਅਪਡੇਟ ਅੰਦਰੋਂ ਬਾਹਰ ਆਂਦੀ ਰਹੇਗੀ ਤੇ ਪਿਕਚਰਾਂ ਇਸੇ ਤਰ੍ਹਾਂ ਜੀ ਬਾਹਰ ਆਂਦੀਆਂ ਰਹਿਣਗੀਆਂ। ਲਾਈਵ ਪਿਕਚਰ ਹੈ ਜੀ।
ਹਾਂ, ਬਿਲਕੁਲ ਲਾਈਵ ਪਿਕਚਰ ਹੈ, ਲੇਕਿਨ ਉਸ ਦੇ ਵਿੱਚ ਵੀ ਦਿੱਕਤ ਹੈ। ਜਦੋਂ ਉਹਨਾਂ ਨੂੰ ਕੋਈ ਟ੍ਰੀਟਮੈਂਟ ਦਿੰਦੇ ਜਾਂ ਅੰਦਰ ਡਾਕਟਰ ਹੁੰਦੇ ਆ, ਉਦੋਂ ਜਦੋਂ ਹਾਲਾਤ ਉਸ ਤਰ੍ਹਾਂ ਹੁੰਦੇ, ਉਹ ਨਹੀਂ ਦਿਖਾ ਸਕਦੇ। ਇਹਦੀ ਵੀ ਕੋਈ ਲਿਮਿਟ ਹੈ, ਮਤਲਬ ਇਸ ਕਰਕੇ।
ਹਾਂ, ਉਹ ਹਾਲਾਤ ਉਹ
ਲੇਕਿਨ ਅੱਜ
ਜਨਤਾ ਭਾਵੁਕ ਹੋ ਸਕਦੀ ਹੈ, ਜਨਤਾ ਵੀ ਭਾਵੁਕ ਹੋ।
ਹਾਂ, ਅਫਸੋਸ ਬਹੁਤ ਸੀ। ਡੱਲੇਵਾਲ ਜੀ ਨੇ ਕਿਹਾ ਵੀ ਮੈਂ ਸੰਗਤ ਦੇ, ਆਪਣੇ ਚਾਹਣ ਵਾਲਿਆਂ ਦੇ ਦਰਸ਼ਨ ਕਰਨੇ, ਮੈਂ ਬਾਹਰ ਆਉਣਾ। ਤੇ ਬਾਹਰ ਅਸੀਂ ਗੱਦੇ ਗੁੱਦੇ ਲਗਾ ਕੇ ਤਿਆਰੀ ਕੀਤੀ ਸੀ, ਤੇ ਲੇਕਿਨ ਜਦੋਂ ਬਿਠਾਉਣ ਲੱਗੇ ਤੇ ਚੱਕਰ ਆ ਗਿਆ, ਅੱਖਾਂ ਅੱਗੇ ਹਨੇਰਾ ਹੋ ਗਿਆ, ਤੇ ਫਿਰ ਉਹਨਾਂ ਨੂੰ ਬੀਪੀ ਜਦੋਂ ਫਲੈਕਚੁਏਟ ਹੁੰਦਾ ਤੇ ਉਦੋਂ ਫਿਰ ਰੋਕਣਾ ਪਿਆ। ਲੇਕਿਨ ਅੱਜ ਉਹ ਇਸ ਕਰਕੇ ਜ਼ਰੂਰ ਹਤਾਸ਼ ਸੀ ਵੀ ਅੱਜ ਮੈਂ ਆਪਣਿਆਂ ਦੇ ਦਰਸ਼ਨ ਨਹੀਂ ਕਰ ਪਾਇਆ।
ਆਪਣੇ ਯਾਨੀ ਉਹਨਾਂ ਨੇ ਖੁਦ ਇੱਛਾ ਵਿਅਕਤ ਕੀਤੀ ਸੀ ਕਿ ਮੈਨੂੰ ਲੈ ਚਲੋ ਬਾਹਰ।
ਬਿਲਕੁਲ ਬਿਲਕੁਲ ਬਿਲਕੁਲ। ਤੇ ਡਾਕਟਰਾਂ ਤੋਂ ਫਿਰ ਅਸੀਂ ਸਲਾਹ ਕਰਕੇ ਹੁਣ ਇਸੇ ਕਰਕੇ ਉਹ ਕੈਬਿਨ ਬਣਾਇਆ। ਕੋਸ਼ਿਸ਼ ਕਰਾਂਗੇ ਕਿ ਜ਼ਰੂਰ 1-1.5 ਘੰਟਾ ਉਹਨਾਂ ਨੂੰ ਜਿਹੜੀ ਖੁਰਾਕ ਹੈ, ਹੁਣ ਦੇਖੋ ਮਰਨ ਵਰਤ ਤੇ ਨੇ, ਪਾਣੀ ਤੋਂ ਬਿਨਾਂ ਕੁਝ ਨਹੀਂ ਲੈ ਰਹੇ, ਉਹਨਾਂ ਦੀ ਖੁਰਾਕ ਅਸੀਂ ਲੋਕ ਆ, ਆਹ ਸੰਗਤ ਹੈ ਵੀ ਉਸ ਖੁਰਾਕ ਨੂੰ ਲੈਣ ਵਾਸਤੇ ਉਹ ਜਿਹੜਾ ਚਾਹੁੰਦੇ ਆ।
ਆਹੀ ਸੰਗਤਾਂ ਹੈ, ਬਿਲਕੁਲ
ਤੇ ਇੱਕ ਵਾਰ-ਵਾਰ ਸਾਨੂੰ ਦਿਸ਼ਾ ਨਿਰਦੇਸ਼ ਵੀ ਕਰਦੇ ਆ ਵੀ ਕੋਈ ਵੀ ਜਿਹੜਾ ਸਾਥੀ ਆਉਂਦਾ, ਕਿਸੇ ਦਾ ਕੋਈ ਉਲਾਂਭਾ ਨਾ ਆਵੇ, ਕਿਸੇ ਨਾਲ ਪਿਆਰ ਨਾਲ ਬੋਲਣਾ, ਕਿਸੇ ਨੂੰ ਕੋਈ ਲੰਗਰ ਪਾਣੀ ਦੀ, ਰਹਿਣ ਦੀ ਵਿਵਸਥਾ ਦੀ ਕੋਈ ਦਿੱਕਤ ਨਾ ਆਵੇ। ਤੁਸੀਂ ਉਹ ਦੇਖੋ, ਮੈਂ ਜਿਹੜਾ ਦੇਖਣਾ ਮੈਂ ਦੇਖ ਰਿਹਾ, ਤੁਸੀਂ ਪ੍ਰਬੰਧ ਕਰੋ ਵੀ ਮੈਨੂੰ ਜ਼ਬਰਦਸਤੀ ਕੋਈ ਉਠਾ ਨਾ ਸਕੇ ਤੇ ਮੇਰਾ ਚਾਹਣ ਵਾਲਾ, ਮੈਨੂੰ ਮਿਲਣ ਵਾਲਾ ਆਉਂਦਾ ਤੇ ਉਹ ਨਿਰਾਸ਼ ਨਾ ਹੋ ਕੇ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ
ਬਿਲਕੁਲ।
ਸਮੂਹ ਸਾਧ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ, ਜਿੰਨੀ ਵੀ ਸੰਗਤ ਇਸ ਕਿਸਾਨੀ ਸੰਘਰਸ਼ ਦੇ ਵਿੱਚ ਅਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਦੇ ਇਸ ਵਿੱਢੇ ਹੋਏ
ਇਸ ਕਰਕੇ ਅਸੀਂ ਤੁਹਾਡੇ ਚੈਨਲ ਦੇ ਮਾਹੀਂ ਬੇਨਤੀ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਜਿਹੜੇ ਆਉਣ ਵਾਲੇ ਆ ਵੀ ਹਾਲਾਤ ਸਾਡੇ ਜਿਹੜੇ ਹੈ ਅਲੱਗ ਤਰ੍ਹਾਂ ਦੇ ਆ। ਇੱਕ ਤਾਂ ਅਸੀਂ ਉਹਨਾਂ ਦੀ ਸਿਹਤ ਕਰਕੇ, ਇੱਕ ਉਹਨਾਂ ਦੀ ਸੇਫਟੀ ਕਰਕੇ ਵੀ ਸਰਕਾਰ, ਇੱਕ ਤਾਂ ਹੈਗਾ ਵੀ ਸਰਕਾਰ ਨਾ ਚੁੱਕੇ, ਸੇਫਟੀ ਵਾਸਤੇ ਸਾਨੂੰ ਪ੍ਰਬੰਧ ਕਰਨੇ ਪੈ ਰਹੇ ਆ।
ਅੱਜ ਫਿਰ ਸੁਪਰੀਮ ਕੋਰਟ ਦੇ ਆਰਡਰ ਆ ਗਏ, ਸਰਕਾਰ ਨੂੰ ਕਹਿ
ਆਰੰਭ ਕੀਤੇ ਹੋਏ ਮਰਨ ਵਰਤ
ਬਿਲਕੁਲ,
ਦਿੱਤਾ ਗਿਆ ਕਿ
ਮੋਰਚੇ ਦੇ ਵਿੱਚ
ਹਾਂ
ਮਰਨ ਵਰਤ ਨੂੰ ਖਤਮ ਕਰਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾਣ।
ਕਿਸਾਨਾਂ ਦੀ ਹਮਾਇਤ ਦੇ ਵਿੱਚ ਜਿੰਨੀ ਵੀ ਮਾਈ ਭਾਈ ਸਾਧ ਸੰਗਤ ਪਹੁੰਚੀ ਹੈ,
ਬਿਲਕੁਲ। ਸ਼ਾਇਦ ਥੋੜੀ ਦੇਰ ਨੂੰ ਡੀਜੀਪੀ ਪੰਜਾਬ ਵੀ ਪਹੁੰਚ ਰਹੇ ਨੇ।
ਇੱਥੇ।
ਸਾਰਿਆਂ ਨੂੰ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਹੁਣ ਇਸ ਟਾਈਮ ਸੋਦਰ ਰਹਿਰਾਸ ਸਾਹਿਬ ਦੇ ਪਾਠ ਪ੍ਰਾਰੰਭ ਹੋਣ ਲੱਗੇ ਹਨ।
ਹਾਂ, ਦੇਖੋ ਕਿੱਥੇ ਆਉਂਦੇ ਆ, ਮੀਟਿੰਗ ਕਰਦੇ ਆ, ਕੀ ਕਰਦੇ ਆ। ਲੇਕਿਨ ਅਸੀਂ ਮਾਨਯੋਗ ਸੁਪਰੀਮ ਕੋਰਟ ਜਿਹੜੀ ਹੈਗੀ ਆ ਉਹਨਾਂ ਨੂੰ ਕਹਿੰਦੇ ਵੀ ਇਹਨਾਂ ਨੂੰ ਆਦੇਸ਼ ਕਰੋ। ਸੁਪਰੀਮ ਕੋਰਟ ਜਿਹੜੀ ਹੈਗੀ ਆਦੇਸ਼ ਕਰੇ, ਸੁਪਰੀਮ ਕੋਰਟ ਜਿਹੜੇ ਕਾਜ ਨੂੰ ਲੈ ਕੇ, ਜਿਹੜੇ ਕਰਕੇ ਡੱਲੇਵਾਲ ਜੀ ਬੈਠੇ ਹੋਏ ਆ, ਉਸ 'ਤੇ ਧਿਆਨ ਦਿੰਦੇ ਹੋਏ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਸਰਕਾਰ ਨੂੰ ਆਦੇਸ਼ ਕਰੇ ਵੀ ਜਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਉਹਨਾਂ ਮੰਗਾਂ ਨੂੰ ਲਾਗੂ ਕਰਨ।
ਸੋ ਸਾਰੀ ਸੰਗਤ ਮਾਈ ਭਾਈ ਆਪਣੇ ਆਪਣੇ ਫਰਜ਼ਾਂ ਨੂੰ ਸਮਝਦੇ ਹੋਏ, ਕਿਉਂਕਿ ਜਿੱਥੇ ਅਸੀਂ ਸੰਘਰਸ਼ ਕਰ ਰਹੇ ਹਾਂ ਉੱਥੇ ਅਸੀਂ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇੱਕ ਦੁਆ, ਬੇਨਤੀ, ਅਰਦਾਸ ਵੀ ਕਰਦੇ ਹਾਂ ਕਿ ਵਾਹਿਗੁਰੂ ਸਮੁੱਚੀਆਂ ਸੰਗਤਾਂ ਨੂੰ ਤੰਦਰੁਸਤੀ, ਦੇਹ ਅਰੋਗਤਾ ਅਤੇ ਸਾਡੇ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਨੂੰ ਦੇਹ ਅਰੋਗਤਾ, ਤੰਦਰੁਸਤੀ ਅਤੇ ਉਹਨਾਂ ਦਾ ਆਰੰਭਿਆ ਹੋਇਆ ਸੰਘਰਸ਼ ਉਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਨਾਲ ਸੰਪੰਨ ਹੋਵੇ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਇੱਕ ਪਾਸੇ ਆ ਤੁਸੀਂ ਸੰਗਤਾਂ ਵੇਖ ਸਕਦੇ ਹੋ ਜਿਹੜੀਆਂ ਜੁਟ ਰਹੀਆਂ ਨੇ, ਨਿਹੰਗ ਸੰਗਤਾਂ ਆਈਆਂ ਸੀ। ਦੂਜੇ ਪਾਸੇ ਜਿਹੜੀ ਸਕਰੀਨ ਦੀ ਤਸਵੀਰ, ਯਾਨੀ ਲਗਾਤਾਰ ਇੱਥੇ ਹਲਚਲ ਵੱਧਦੀ ਨਜ਼ਰ ਆ ਰਹੀ ਹੈ। ਔਰ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿਸਾਨ ਆਗੂਆਂ ਦੀ ਤਰਫੋਂ ਕਿ ਡੀਜੀਪੀ ਜਿਹੜੇ ਨੇ ਕਿਸੇ ਵੀ ਸਮਾਂ ਇੱਥੇ ਪੁੱਜ ਸਕਦੇ ਨੇ, ਯਾਨੀ ਡੀਜੀਪੀ ਸੁਪਰੀਮ ਕੋਰਟ ਦੇ ਆਰਡਰਾਂ ਤੋਂ ਬਾਅਦ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਕਰਨ ਲਈ ਇੱਥੇ ਪਹੁੰਚ ਸਕਦੇ ਨੇ। ਮੀਟਿੰਗ ਦੇ ਵਿੱਚ ਕੀ ਕੁਝ ਸਿੱਟਾ ਨਿਕਲੇਗਾ ਉਹ ਅਹਿਮ ਰਹੇਗਾ।
ਸੋ ਸਤਿਗੁਰਾਂ ਦੀ ਰਹਿਮਤ ਕਿਰਪਾ ਵਰਤ ਰਹੀ ਹੈ। ਸਾਡਾ ਇਹ ਸੰਘਰਸ਼ ਜਿੱਤ ਵੱਲ ਨੂੰ ਵਧ ਰਿਹਾ ਹੈ, ਸਤਿਗੁਰਾਂ ਦੀ ਕਿਰਪਾ ਹੈ
ਲਗਾਤਾਰ ਹਲਚਲ ਵੱਧ ਰਹੀ ਹੈ Khanori border ਦੀ, ਹਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, ਦੈਨਿਕ ਸਵੇਰਾ ਟੀਵੀ, ਖਨੌਰੀ।
ਅਤੇ ਮੈਂ ਸੰਗਤ ਨੂੰ ਨਿਮਰਤਾ ਸਹਿਤ।